ਹੁਸ਼ਿਆਰਪੁਰ ਦੇ ਜ਼ਿਲ੍ਹਾ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਨੇ ਸ਼ੁੱਕਰਵਾਰ ਸਵੇਰ ਬਸੀ ਗੁਲਾਮ ਹੁਸੈਨ ਦੇ ਵਿੱਚ ਪੰਜਾਬ ਸਰਕਾਰ ਦੀ ਚਲਾਈ ਮੁਹਿੰਮ ਤਹਿਤ ਸਰਕਾਰੀ ਰੇਤ ਖੱਡ ਦਾ ਦੌਰਾ ਕੀਤਾ। ਇਸ ਮੌਕੇ ਜਿੱਥੇ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉੱਥੇ ਹੀ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਇਸ ਮੌਕੇ ਮਾਈਨਿੰਗ ਵਿਭਾਗ ਦੇ ਐਕਸੀਅਨ ਦਮਨਦੀਪ ਸਿੰਘ ਗਿੱਲ ਨੇ ਕਿਹਾ ਕਿ ਸਰਕਾਰੀ ਰੇਤ ਖੱਡ ਦੇ ਵਿੱਚੋਂ ਆਮ ਲੋਕਾਂ ਨੂੰ 5.5 ਰੁਪਏ ਫੁੱਟ ਦੇ ਹਿਸਾਬ ਦੇ ਨਾਲ ਰੇਤ ਵੇਚੀ ਜਾ ਰਹੀ ਹੈ, ਜਿਸ ਦੇ ਚਲਦਿਆਂ ਜਨਵਰੀ 2023 ਤੋਂ ਲੈ ਕੇ ਦਸੰਬਰ 2023 ਤੱਕ ਮਾਈਨਿੰਗ ਵਿਭਾਗ ਹੁਸ਼ਿਆਰਪੁਰ ਬਸੀ ਗੁਲਾਮ ਹੁਸੈਨ ਦੀ ਸਰਕਾਰੀ ਖੱਡ ਤੋਂ 1 ਕਰੋੜ 19 ਲੱਖ ਰੁਪਏ ਦੀ ਰੇਤ ਵੇਚੀ ਗਈ ਹੈ, ਜਿਸ ਦੇ ਪੈਸੇ ਖਜ਼ਾਨੇ ਵਿੱਚ ਜਾ ਚੁੱਕੇ ਨੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੋ ਨਜਾਇਜ਼ ਮਾਈਨਿੰਗ ਹੋਈ ਹੈ, ਉਸ ਦੇ ਲਈ ਵੀ ਜੁਰਮਾਨਾ ਲਗਾਇਆ ਜਾਵੇਗਾ। ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ।
ਇਹ ਆਪਾਂ ਇਸ ਵਕਤ ਬਸੀ ਗੁਲਾਮ ਹੁਸੈਨ ਸਾਈਟ ਤੇ ਖੜੇ ਹਾਂ ਜੀ ਹੁਸ਼ਿਆਰਪੁਰ ਦੀ, ਜਿੱਥੇ ਤਕਰੀਬਨ 28 ਹੈਕਟੇਅਰ ਦੀ ਜਗ੍ਹਾ ਰਕਬਾ ਹੈ ਜੀ ਇਹਦਾ ਸਾਈਟ ਦਾ। ਤੇ ਇੱਥੋਂ ਰੋਜ਼ ਤਕਰੀਬਨ 150 ਦੇ ਕਰੀਬ ਟਰਾਲੀਆਂ ਇੱਥੋਂ ਅਸੀਂ ਸਪਲਾਈ ਕਰਦੇ ਹਾਂ, ਜੋ ਕਿ ਸਰਕਾਰੀ ਰੇਟ ਤੇ ਦਿੰਦੇ ਹਾਂ 5.5 ਰੁਪਏ ਦੇ ਹਿਸਾਬ ਨਾਲ। ਤੇ ਇਹਦੇ ਨਾਲ ਪਬਲਿਕ ਦੇ ਵਿੱਚ ਵੀ ਕਾਫੀ ਰਿਲੀਫ ਮਿਲਦਾ ਆ ਤੇ ਪਲੱਸ ਇਲੀਗਲ ਮਾਈਨਿੰਗ ਤੇ ਵੀ ਰੋਕ ਪੈਂਦੀ ਹੈ, ਜਦੋਂ ਮਾਰਕੀਟ ਦੇ ਵਿੱਚ ਹੀ ਰੇਟ ਇਸ ਰੇਟ ਦੇ ਉੱਤੇ ਮਟੀਰੀਅਲ ਵਿਕਦਾ ਹੈ। ਤੇ ਸਰਕਾਰ ਨੂੰ ਨਾਲ ਵੀ, ਇਹਦੇ ਨਾਲ ਨਾਲ ਸਰਕਾਰ ਨੂੰ ਵੀ ਜੋ ਮਾਲੀਆ ਹੈ ਉਹ ਵੀ ਕਾਫੀ ਜਨਰੇਟ ਹੁੰਦਾ ਹੈ। ਤਕਰੀਬਨ ਰੋਜ਼ ਦਾ 1.5 ਤੋਂ 2 ਲੱਖ ਰੁਪਇਆ ਜਨਰੇਟ ਹੋ ਰਿਹਾ ਵਾ ਸਰਕਾਰੀ ਮਾਲੀਆ। ਤੇ ਪਿਛਲੇ ਕੁਝ ਸਮੇਂ ਤੋਂ ਅਪ੍ਰੈਲ ਤੋਂ ਜੇ ਗੱਲ ਕਰੀਏ, 1 ਕਰੋੜ 19 ਲੱਖ ਰੁਪਈਆ ਇਸ ਸਾਈਟ ਤੋਂ ਅਸੀਂ ਸਰਕਾਰ ਦਾ ਮਾਲੀਆ ਇਕੱਠਾ ਕਰ ਚੁੱਕੇ ਹਾਂ।
ਗੱਲ ਕਰੀਏ ਕਿ ਰੂਲ 75 ਦੀ ਜਿਹੜੀ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ, ਜਿਹੜਾ ਰੂਲ 75 ਦੀ ਗੱਲ ਕਰੀਏ, ਰੂਲ 75 ਚੱਲ ਰਿਹਾ, ਉਹਦੇ ਵਿੱਚ ਕਿੰਨੇ ਕੁ ਜਿਹੜਾ ਆਪਣੇ ਹੁਸ਼ਿਆਰਪੁਰ ਤੋਂ ਜਿਹੜਾ ਵਾ ਕਿੰਨਾ ਕੁ ਫਾਇਦਾ ਹੋਇਆ ਪੰਜਾਬ ਸਰਕਾਰ ਨੂੰ?
ਰੂਲ 75 ਦੇਖੀਏ ਜੀ, ਰੂਲ 74 75 ਹੈ ਜਿਹੜਾ ਇਲੀਗਲ ਮਾਈਨ ਮਟੀਰੀਅਲ ਦੀ ਟਰਾਂਸਪੋਰਟੇਸ਼ਨ ਨੂੰ ਲੈ ਕੇ ਹੈ ਵੀ ਆਪਾਂ ਉਹਨਾਂ ਨੂੰ ਪੈਨਲਟੀ ਇੰਪੋਜ਼ ਕਰਨੀ ਹੈ ਜਿਹੜੇ ਟਰਾਂਸਪੋਰਟੇਸ਼ਨ ਇਹੋ ਜਿਹਾ ਮਟੀਰੀਅਲ ਕਰ ਰਹੇ ਨੇ। ਤੇ ਉਹਨੂੰ ਅਸੀਂ ਹੁਣ ਤੱਕ ਜਨਵਰੀ 2023 ਤੋਂ ਲੈ ਕੇ ਹੁਣ ਤੱਕ ਅਸੀਂ 1 ਕਰੋੜ 30 ਲੱਖ ਰੁਪਏ ਦੇ ਕਰੀਬ ਅਸੀਂ ਉਹ ਇੰਪੋਜ਼ ਕਰਕੇ ਰਿਕਵਰ ਕਰ ਚੁੱਕੇ ਹਾਂ। ਤੇ ਸਾਡੇ ਵੱਲੋਂ ਕੋਸ਼ਿਸ਼ ਪੂਰੀ ਇਹੀ ਹੈ ਕਿ ਇਲੀਗਲ ਮਾਈਨਿੰਗ ਨੂੰ ਰੋਕਦੇ ਹੋਏ ਜਿੰਨਾ ਵੱਧ ਤੋਂ ਵੱਧ ਅਸੀਂ ਮਟੀਰੀਅਲ ਸਰਕਾਰੀ ਲੀਗਲ ਸਾਈਟਸ ਤੋਂ ਅਸੀਂ ਪ੍ਰੋਵਾਈਡ ਕਰਾ ਸਕੀਏ, ਉਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਤੇ ਹੋਰ ਵੀ ਸਰ ਇੱਦਾਂ ਦੀਆਂ ਖੱਡਾਂ ਚੱਲੂਗੀਆਂ ਜਿਸ ਤਰ੍ਹਾਂ?
ਹਾਂਜੀ, ਇੱਦਾਂ ਦੀ ਖੱਡਾਂ ਹੋਰ ਮਹਿਲਾਂ ਵਾਲੀ, ਕੁੱਕਰੋਵਾਲ ਚੱਲਦੀਆਂ ਨੇ। ਹੋਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਪਰੇਸ਼ਨਲ ਕਰਨ ਦੀ। ਤੇ ਮੇਰੀ ਤੁਹਾਡੇ ਰਾਹੀਂ ਅਪੀਲ ਹੈ ਸਾਰੇ ਲੋਕਾਂ ਨੂੰ ਵੀ ਜੇਕਰ ਕੋਈ ਹੁਸ਼ਿਆਰਪੁਰ ਦੇ ਵਿੱਚ ਆਪਣੀ ਕੋਈ ਮਾਈਨਿੰਗ ਸਾਈਟ ਕੋਈ ਜਿੱਥੇ ਪੋਟੈਂਸ਼ੀਅਲ ਹੈਗਾ ਵਾ ਐਡ ਕਰਵਾਉਣਾ ਚਾਹੁੰਦਾ ਡਿਸਟ੍ਰਿਕਟ ਸਰਵੇ ਰਿਪੋਰਟ, ਤਾਂ ਸਾਡੇ ਦਫ਼ਤਰ ਨਾਲ ਤਾਲਮੇਲ ਕਰ ਸਕਦਾ ਹੈ, ਅਸੀਂ ਕਰਵਾ ਸਕਦੇ ਹਾਂ ਇਹ ਕੰਮ।